ਮਕਸਦ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ, ਮੀਟਿੰਗ ਕੀਤੀ ਗਈ।
ਅੱਜ ਮੁਕਤਸਰ ਸ਼ਹਿਰ ਦੇ ਮੁਅੱਜ਼ਜ਼ ਸ਼ਹਿਰੀਆਂ ਨਾਲ ਮਿਲਣੀ ਰੱਖੀ ਗਈ ਸੀਗੀ ਔਰ ਇਸ ਦਾ ਮਕਸਦ ਇਹ ਸੀਗਾ ਕਿ ਜੋ ਸ਼ਹਿਰ ਦੇ ਵਿੱਚ ਮੇਲੇ ਤੋਂ ਪਹਿਲਾਂ ਕੋਈ ਪੁਲਿਸ ਨਾਲ ਰਿਲੇਟਡ ਇਸ਼ੂਜ਼, ਕੋਈ ਸਮੱਸਿਆਵਾਂ ਹੈਗੀਆਂ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾਵੇ ਔਰ ਜਿੱਥੇ ਕਿਤੇ ਕੋਈ ਕਰੈਕਟਿਵ ਐਕਸ਼ਨ ਦੀ, ਸਮਾਧਾਨ ਦੀ ਲੋੜ ਹੈਗੀ ਆ, ਉਹ ਕੀਤਾ ਜਾਵੇ। ਇਸ ਵਾਸਤੇ ਅੱਜ ਇੱਥੇ ਅਸੀਂ ਪਬਲਿਕ ਮੀਟਿੰਗ ਇੱਕ ਰੱਖੀ ਹੋਈ ਸੀਗੀ।
ਸਰ, ਮੇਲੇ ਦੇ ਸਬੰਧ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਮੇਲੇ ਵਾਸਤੇ ਹਰ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਹੈਗੇ ਨੇ। ਅੱਜ ਤੋਂ ਫੋਰਸ ਰਿਪੋਰਟ ਕਰਨੀ ਸ਼ੁਰੂ ਹੋ ਗਈ ਆ ਔਰ ਕੱਲ੍ਹ ਤੋਂ ਡਿਊਟੀਆਂ ਲੱਗ ਜਾਣਗੀਆਂ। ਪਾਰਕਿੰਗ ਦੇ ਪ੍ਰੋਪਰ ਅਰੇਂਜਮੈਂਟਸ ਕੀਤੇ ਗਏ ਆ। ਟ੍ਰੈਫਿਕ ਰੈਗੂਲੇਸ਼ਨ ਵਾਸਤੇ ਸਰਕਟਿੰਗ ਕੀਤੀ ਗਈ ਆ। ਪੁਲਿਸ ਹੈਲਪ ਦੇ ਜਿਹੜੇ ਅੱਗੇ ਅਸੀਂ ਕਿਓਸਕ ਬਣਾ ਰਹੇ ਸੀਗੇ, ਉਹਨਾਂ ਦੀ ਗਿਣਤੀ ਵਧਾ ਦਿੱਤੀ ਗਈ ਆ। ਐਲੀਵੇਟਡ ਆਬਜ਼ਰਵੇਸ਼ਨ ਪੋਸਟ ਲਗਾਈਆਂ ਜਾ ਰਹੀਆਂ ਆ ਔਰ ਡਿਊਟੀ ਦੀ ਡਿਪਲੋਇਮੈਂਟ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਲੋਕ ਸੁਵਿਧਾਜਨਕ ਤਰੀਕੇ ਨਾਲ ਮਾਘੀ ਮੇਲੇ ਦੇ ਵਿੱਚ ਦਰਸ਼ਨ ਕਰ ਸਕਣ ਔਰ ਮੱਥਾ ਟੇਕ ਸਕਣ।
ਸਰ, ਕੋਈ ਹੈਲਪਲਾਈਨ ਨੰਬਰ ਜਾਂ
ਹੈਲਪਲਾਈਨ ਨੰਬਰ ਜਿਹੜਾ ਹੈਗਾ ਇਹ ਜਾਰੀ ਕੀਤਾ ਜਾਊਗਾ ਔਰ ਸਾਰੇ ਜਿਹੜੇ ਟ੍ਰੈਫਿਕ ਸਰਕਟਿੰਗ ਦੇ ਰੂਟਸ ਹੈਗੇ ਨੇ, ਜੋ ਡਾਈਵਰਸ਼ਨਸ ਹੈਗੀਆਂ ਨੇ, ਉਹਨਾਂ ਦੇ ਬਾਰੇ 'ਚ ਵੀ ਸੈਪਰੇਟਲੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਜਾਊਗੀ, ਮੀਡੀਆ ਨੂੰ ਦੱਸਿਆ ਜਾਊਗਾ।